ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਕਿ ਅਸੀਂ ਆਪਣੇ ਮੁਲਕ ਦੇ ਵਿੱਚੋਂ ਬਾਕੀ ਦੇਸ਼ਾਂ ਦੇ ਵਿੱਚੋਂ ਗੈਰ ਕਾਨੂੰਨੀ ਤਰੀਕੇ ਨਾਲ ਆ ਕੇ ਰਹਿ ਰਹੇ ਲੋਕਾਂ ਨੂੰ ਵਾਪਸ ਉਹਨਾਂ ਦੇ ਮੁਲਕ ਭੇਜਾਂਗੇ, ਇਸ ਚੀਜ਼ ਦੇ ਉੱਤੇ ਉਹਨਾਂ ਦੇ ਵੱਲੋਂ ਅਮਲ ਕਰਨਾ ਸ਼ੁਰੂ ਕਰ ਦਿੱਤਾ ਗਿਆ ਆ। ਭਾਰਤ ਦੇ ਵਿੱਚ ਪਹਿਲਾ ਜਹਾਜ਼ ਜਿਹੜਾ ਆ, ਮਿਲਟਰੀ ਦੇ ਜਹਾਜ਼ ਦੇ ਵਿੱਚ ਭਾਰਤ ਦੇ ਉਹ ਪ੍ਰਵਾਸੀ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਭਾਰਤ ਜਿਹੜਾ ਭੇਜਿਆ ਗਿਆ ਏ। ਖਾਸ ਗੱਲ ਇਹ ਹੈ ਕਿ ਪੰਜਾਬ ਦੇ ਅੰਮ੍ਰਿਤਸਰ ਦੇ ਅੱਡੇ ਦੇ ਵਿੱਚ ਇਹ ਜਹਾਜ਼ ਉਤਰਦਾ ਆ। ਅਮਰੀਕੀ ਮਿਲਟਰੀ ਦੇ ਜਹਾਜ਼ ਦੇ ਵਿੱਚ ਪੰਜਾਬੀਆਂ ਸਮੇਤ ਹੋਰ ਬਹੁਤ ਸਾਰੇ ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਫੜੇ ਗਏ ਸੀ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਹੋਇਆ ਸੀ ਤੇ ਉਹਨਾਂ ਨੂੰ ਆਖਰਕਾਰ ਉਹਨਾਂ ਦੇ ਮੁਲਕ ਭੇਜ ਦਿੱਤਾ ਗਿਆ ਏ। ਵੱਡੀ ਗੱਲ ਇਹ ਆ ਕਿ ਇਹ ਲੋਕ ਇਹ ਆਪਣੇ ਚੰਗੇ ਭਵਿੱਖ ਦੇ ਖਾਤਰ ਅਮਰੀਕਾ ਦੇ ਵਿੱਚ ਜਾਂਦੇ ਨੇ। ਜਾਣ ਦੇ ਵਾਸਤੇ ਰਾਹ ਅਪਣਾਇਆ ਜਾਂਦਾ ਆ 2 ਨੰਬਰ ਦਾ, ਜਿਹਨੂੰ ਪੰਜਾਬ ਦੇ ਵਿੱਚ ਅਸੀਂ ਆਮ ਤੌਰ ਦੇ ਉੱਤੇ ਡੌਂਕੀ ਦੇ ਨਾਂ ਨਾਲ ਜਾਣਦੇ ਆ। ਡੌਂਕੀ ਲਾ ਕੇ ਕਿੰਨੇ ਪੰਜਾਬੀ ਜਿਹੜੇ ਨੇ ਉਹ ਅਮਰੀਕਾ ਪਹੁੰਚੇ ਹੋਏ ਨੇ। ਇਸ ਵੇਲੇ ਵੀ ਜਿਹੜੀਆਂ ਪੰਜਾਬੀਆਂ ਦੇ ਵੱਲੋਂ, ਉਹ ਚਾਹੇ ਕੈਨੇਡਾ ਦੇ ਵਿੱਚ ਰਹਿ ਰਹੇ ਹੋਣ, ਇਹ ਕੋਸ਼ਿਸ਼ਾਂ ਹਰ ਦਿਨ ਜਿਹੜੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਕਿ ਜਿਵੇਂ ਨਾ ਕਿਵੇਂ ਅਸੀਂ ਅਮਰੀਕਾ 'ਚ ਪਹੁੰਚ ਜਾਈਏ। ਬਹੁਤ ਵੱਡਾ ਸਵਾਲ ਇਹ ਆ ਕਿ ਆਖਰ ਅਮਰੀਕਾ ਕਿਉਂ ਖਿੱਚਦਾ ਏ? ਅਮਰੀਕਾ ਦਾ ਡਾਲਰ ਰੇਟ, ਅਮਰੀਕਾ ਦੇ ਵਿੱਚ ਹੁੰਦੀ ਕਮਾਈ ਪੰਜਾਬੀਆਂ ਨੂੰ ਤੇ ਦੁਨੀਆ ਦੇ ਵਿੱਚ ਵਸਦੇ ਹੋਰ ਉਹਨਾਂ ਲੋਕਾਂ ਨੂੰ ਇਸੇ ਕਰਕੇ ਆਕਰਸ਼ਿਤ ਕਰਦੀ ਹੈ ਕਿਉਂਕਿ ਉਹਨਾਂ ਦਾ ਆਪਣੇ ਘਰ, ਆਪਣੇ ਮੁਲਕ ਵਿੱਚ ਗੁਜ਼ਾਰਾ ਜਿਹੜਾ ਆ ਉਹ ਨਹੀਂ ਹੁੰਦਾ। ਬਹੁਤ ਸਾਰੇ ਲੋਕ ਦੇਖਾ ਦੇਖੀ ਇਸ ਚੀਜ਼ ਦੇ ਵਿੱਚ ਸ਼ਾਮਲ ਹੁੰਦੇ ਨੇ, ਪਰ ਅੱਜ ਇਸ ਚੀਜ਼ ਨੂੰ ਜਿਹੜਾ ਆ ਤੁਸੀਂ ਆਪਣੇ ਟੀਵੀ ਸਕਰੀਨਾਂ ਦੇ ਉੱਤੇ, ਮੋਬਾਈਲਾਂ ਦੇ ਉੱਤੇ ਵੀ ਵੇਖ ਰਹੇ ਹੋ ਕਿ ਕਿਵੇਂ ਉਸ ਮੁਲਕ ਨੇ ਆਪਣੇ ਮੁਲਕ ਦੇ ਵਿੱਚੋਂ ਕੱਢਿਆ ਏ। ਕਿਹਾ ਜਾਂਦਾ ਕਿ ਆਪਣੀ ਧਰਤੀ ਹੀ ਆਪਣੀ ਹੁੰਦੀ ਆ, ਆਪਣਿਆਂ ਤੋਂ ਬਿਨਾਂ ਜਿਹੜਾ ਆ ਬੇਗਾਨਾ ਕਿਸੇ ਵੇਲੇ ਵੀ ਜਿਹੜਾ ਆ ਤੁਹਾਨੂੰ ਇਸ ਤਰੀਕੇ ਆਪਣੇ ਘਰੋਂ, ਆਪਣੇ ਮੁਲਕ ਚੋਂ ਕੱਢ ਸਕਦਾ। ਉਸ ਚੀਜ਼ ਨੂੰ ਹੁੰਦਿਆਂ ਵੇਖ ਰਹੇ ਨੇ ਅੱਜ ਪੰਜਾਬੀ। ਕਿੰਨੇ ਪੰਜਾਬੀ ਨੇ ਜਿਹੜੇ ਕਿੰਨੇ ਕਿੰਨੇ ਲੱਖ ਲਾ ਕੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ। ਅਮਰੀਕਾ ਦੇ ਵਿੱਚ ਜਾਣ ਦੇ ਲਈ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡੀ ਰਕਮ ਅਦਾ ਕਰਨੀ ਪਈ ਨੌਜਵਾਨਾਂ ਨੂੰ। ਉਹਦੇ ਵਿੱਚ ਜਿਹੜੀ ਇੱਕ ਆਰਥਿਕ ਤੌਰ ਦੇ ਉੱਤੇ ਜਿਹੜੀ ਚੀਜ਼ ਉਸ ਰਕਮ ਨੂੰ ਤਾਂ ਖਤਰੇ ਦੇ ਵਿੱਚ ਪਾਇਆ ਹੀ, ਸਭ ਤੋਂ ਵੱਡੀ ਗੱਲ ਆਪਣੀ ਜ਼ਿੰਦਗੀ, ਆਪਣੀ ਜਾਨ ਜਿਹੜੀ ਆ ਉਹਨੂੰ ਬਹੁਤ ਵੱਡੇ ਖਤਰੇ ਦੇ ਵਿੱਚ ਪਾ ਕੇ ਅਮਰੀਕਾ ਦੇ ਵਿੱਚ ਪਹੁੰਚਦੇ ਰਹੇ ਨੇ ਨੌਜਵਾਨ। ਉਹਨਾਂ ਨੌਜਵਾਨਾਂ ਨੂੰ ਜਦੋਂ ਘਰ ਮੁੜਨਾ ਪਊਗਾ, ਕੋਈ ਕੀਲਾ ਵੇਚ ਕੇ ਗਿਆ, ਕੋਈ 2 ਕੀਲੇ ਵੇਚ ਕੇ ਗਿਆ, ਮਾਂ ਦੇ ਜਿਹੜੇ ਗਹਿਣੇ ਵੇਚੇ ਨੇ ਕਿਸੇ ਨੇ, ਕਿਸੇ ਨੇ ਜਿਹੜਾ ਆ ਉਹ ਕਰਜ਼ਾ ਚੱਕਿਆ ਹੋਇਆ, ਉਹ ਲੋਕ ਜਦੋਂ ਉਹਨਾਂ ਚੀਜ਼ਾਂ ਦੀ ਭਰਪਾਈ ਕਰੇ ਬਿਨਾਂ ਆਪਣੇ ਘਰ ਪਰਤ ਰਹੇ ਨੇ ਤਾਂ ਇਹ ਉਹਨਾਂ ਦੇ ਪਰਿਵਾਰ ਦੇ ਲਈ ਬਹੁਤ ਵੱਡਾ ਇੱਕ ਸਦਮਾ ਆ। ਪਰਿਵਾਰ ਦੇ ਲਈ, ਉਸ ਇਨਸਾਨ ਦੇ ਲਈ ਮਾਨਸਿਕ ਤੌਰ ਦੇ ਉੱਤੇ, ਆਰਥਿਕ ਤੌਰ ਦੇ ਉੱਤੇ ਅਜਿਹਾ ਝਟਕਾ ਆ ਜਿਹੜਾ ਉਸ ਤੋਂ ਬਿਨਾਂ ਜਾਂ ਉਹਦੇ ਆਪਣਿਆਂ ਤੋਂ ਬਿਨਾਂ ਕੋਈ ਮਹਿਸੂਸ ਨਹੀਂ ਕਰ ਸਕਦਾ। ਪੰਜਾਬ ਸਰਕਾਰ ਦੇ ਵੱਡੇ ਵੱਡੇ ਦਾਅਵੇ, 3 ਸਾਲ ਹੋਣ ਵਾਲੇ ਨੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਨੂੰ, ਦਾਅਵਾ ਕੀਤਾ ਜਾ ਰਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਬਣਾਵਾਂਗੇ ਕਿ ਪੰਜਾਬੀ ਆਪ ਮੁਹਾਰੇ ਮੁੜਨ ਦੇ ਲਈ ਤਿਆਰ ਹੋਣਗੇ ਵਿਦੇਸ਼ਾਂ ਦੇ ਵਿੱਚੋਂ। ਮਾਨ ਸਾਹਿਬ, ਆਪ ਮੁਹਾਰੇ ਤਾਂ ਅੱਜ ਤੱਕ ਮੈਨੂੰ ਲੱਗਦਾ ਸ਼ਾਇਦ ਹੀ 5-10 ਬੰਦੇ ਮੁੜੇ ਹੋਣ, ਪਰ ਜਿਹੜੇ ਆ ਅਮਰੀਕਾ ਸਰਕਾਰ ਜਿਹੜੀ ਹੁਣ ਧੱਕੇ ਨਾਲ ਉਹਨਾਂ ਨੇ ਭੇਜਿਆ, ਹਿਰਾਸਤ ਦੇ ਵਿੱਚ ਲੈ ਕੇ ਭੇਜਿਆ, ਮਤਲਬ ਇਹ ਆ ਕਿ ਇੱਕ ਤਾਂ ਉਹਨਾਂ ਦੀ ਪੈਸੇ ਦੀ ਬਰਬਾਦੀ, ਇੱਕ ਉਹਨਾਂ ਦੀ ਬਦਨਾਮੀ, ਜਿਸ ਤਰੀਕੇ ਅੱਜ ਮੀਡੀਆ ਦੇ ਵਿੱਚ ਹਰ ਕਿਸੇ ਦਾ ਨਾਮ ਚੱਲ ਰਿਹਾ। ਉਹਨਾਂ ਲੋਕਾਂ ਦੇ ਲਈ ਤੁਹਾਡੀ ਸਰਕਾਰ ਕੋਈ ਬਹੁਤਾ ਜਿਹੜਾ ਆ ਅਜਿਹਾ ਫੈਸਲਾ ਨਹੀਂ ਲੈ ਸਕੀ ਜਿਹਦੇ ਲਈ ਉਹ ਕਹਿ ਸਕਣ ਕਿ ਹਾਂ, ਪੰਜਾਬ ਦੇ ਵਿੱਚ ਕੋਈ ਬਦਲਾਅ ਆਇਆ। ਸਿਰਫ ਤੇ ਸਿਰਫ ਦਾਅਵੇ ਕੀਤੇ ਜਾ ਰਹੇ ਨੇ ਪੰਜਾਬ ਦੇ ਵਿੱਚ ਬਦਲਾਅ ਦੇ, ਤੇ ਪੰਜਾਬ ਦੇ ਉਹ ਨੌਜਵਾਨ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਉਸ ਪੈਸੇ ਨੂੰ ਹੰਦਾ ਜਾਂ ਉਸ ਪਰਿਵਾਰ ਨੂੰ ਹੰਦਾ ਲਾਉਂਦੇ ਸੀ ਜਿਹੜਾ ਇੱਥੇ ਕੋਈ ਨਾ ਕੋਈ ਜਿਹੜਾ ਕੰਮ ਵੀ ਕਰ ਸਕਦਾ ਸੀ, ਕੋਈ ਜ਼ਮੀਨ, ਕੋਈ ਪਲਾਟ ਵੀ ਲੈ ਲੈਂਦਾ ਸੀ। ਪਰ ਵਿਦੇਸ਼ਾਂ ਦੇ ਵਿੱਚ ਵੀ ਹੁਣ ਜਿਸ ਤਰੀਕੇ ਦਾ ਮਾਹੌਲ ਆ, ਅਮਰੀਕਾ ਨੇ ਜਿੰਨੀ ਸਖਤੀ ਦੇ ਨਾਲ ਇਸ ਵੇਲੇ ਜਿਹੜਾ ਫੈਸਲੇ ਲਏ ਨੇ, ਉਹਦਾ ਪ੍ਰਭਾਵ ਜਿਹੜਾ ਆ ਹੁਣ ਭਾਰਤ ਵਰਗੇ ਮੁਲਕਾਂ ਦੇ ਉੱਤੇ ਵੇਖਣ ਨੂੰ ਮਿਲੂਗਾ। ਅੱਜ ਵੀ ਕਿੰਨੇ ਲੋਕ ਜਿਹੜੇ ਨੇ ਆਪਣੇ ਪਾਸਪੋਰਟ ਏਜੰਟਾਂ ਦੇ ਕੋਲ ਫਸਾਈ ਬੈਠੇ ਨੇ, ਨਾਲ ਲੱਖਾਂ ਦੀ ਜਿਹੜੀ ਆਪਣੀ ਰਕਮ ਆ ਉਹ ਉਹਨਾਂ ਨੂੰ ਦਈ ਬੈਠੇ ਨੇ। ਕਿਉਂ? ਉਹਨਾਂ ਨੂੰ ਲੱਗਦਾ ਕਿ ਸਾਨੂੰ ਕਿਸੇ ਨਾ ਕਿਸੇ ਮੁਲਕ ਦੇ ਵਿੱਚ ਜਿਹਦੇ 'ਚ ਉਹਨਾਂ ਦੀ ਗੱਲ ਹੋਈ ਹੈ, ਜਦੋਂ ਭੇਜਣਗੇ ਤਾਂ ਅਸੀਂ ਉੱਥੇ ਜਾ ਕੇ ਜਿਹੜੀ ਕਮਾਈ ਕਰਾਂਗੇ ਉਹਦੇ ਨਾਲ ਇੱਥੇ ਦੇ ਰੋਣੇ ਧੋਣੇ ਜਿਹੜੇ ਨੇ ਉਹ ਧੋਤੇ ਜਾਣਗੇ। ਪਰ ਅਜਿਹਾ ਨਹੀਂ। ਪੰਜਾਬ ਦੇ ਬਹੁਤ ਸਾਰੇ ਨੌਜਵਾਨ ਜਿਹੜੇ ਇਸ ਵੇਲੇ ਵੀ ਅਮਰੀਕਾ ਦੇ ਵਿੱਚ ਜਿਹੜੇ ਨੇ ਉਹ 2 ਨੰਬਰ 'ਚ ਬੈਠੇ ਨੇ, ਅਸਾਈਲਮ ਲਈ ਬੈਠਾ ਕੋਈ, ਕੋਈ ਕਿਸੇ ਤਰੀਕੇ ਦੇ ਨਾਲ ਜਿਹੜਾ ਆ ਲੁਕ ਛਿਪ ਕੇ ਕੰਮ ਕਰ ਰਿਹਾ। ਉਹਨਾਂ ਸਭ ਦੇ ਲਈ ਇਸ ਵੇਲੇ ਖਤਰੇ ਦੀ ਘੰਟੀ ਆ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਦਾ ਐਲਾਨ ਤੋਂ ਬਾਅਦ ਉਸ ਚੀਜ਼ ਦੇ ਉੱਤੇ ਇੰਪਲੀਮੈਂਟ ਜਿਹੜਾ ਇਸ ਚੀਜ਼ ਨੂੰ ਜਿਹੜਾ ਆ ਹੋਰ ਪੁਖਤਾ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੇ ਜਹਾਜ਼ ਜਿਹੜੇ ਨੇ ਹੋਰ ਵੀ ਭਰ ਕੇ ਆਉਣਗੇ। ਹੁਣ ਇੱਥੇ ਪੰਜਾਬ ਸਰਕਾਰ ਦੇ ਇੱਕ ਮੰਤਰੀ ਦਾ ਕੱਲ ਬਿਆਨ ਆਉਂਦਾ, ਕਹਿੰਦੇ ਅਮਰੀਕਾ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਅਮਰੀਕਾ ਦੇ ਇਸ ਚੀਜ਼ ਦੇ ਉੱਤੇ ਬਿਆਨ ਦਿੱਤਾ, ਅਮਰੀਕਾ ਨੇ ਕਿਸੇ ਨੂੰ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੇ ਮੁਲਕ ਦੇ ਵਿੱਚ ਨਹੀਂ ਸੱਦਿਆ। ਪਰ ਪੰਜਾਬ ਸਰਕਾਰ ਇੱਥੇ ਇਹ ਜਵਾਬ ਦੇਵੇ ਕਿ ਜਿਹੜੇ ਤੁਸੀਂ ਸੁਪਨੇ ਵਿਖਾਏ ਸੀ ਉਹ ਸੁਪਨੇ ਆਖਰ ਪੂਰੇ ਕਦੋਂ ਹੋਣਗੇ? ਪੰਜਾਬ ਦੇ ਨੌਜਵਾਨ ਤਾਂ ਅਮਰੀਕਾ ਤੋਂ ਜਿਹੜੇ ਆ ਡਿਪੋਰਟ ਕੀਤੇ ਜਾ ਰਹੇ ਨੇ, ਪਰ ਪੰਜਾਬ ਦੀ ਸਮੁੱਚੀ ਸਰਕਾਰ ਦਿੱਲੀ ਬੈਠੀ ਸੀ, ਜਿਹੜੀ ਬੀਤੇ 1-2 ਦਿਨ ਹੀ ਪਹਿਲਾਂ ਪੰਜਾਬ ਪਰਤੀ ਆ। ਪੰਜਾਬ ਦੀ ਗੌਰਮੈਂਟ ਨੂੰ ਦਿੱਲੀ ਦੀਆਂ ਵੋਟਾਂ ਦੇ ਵਿੱਚ ਇੰਨਾ ਕੁ ਜਿਹੜਾ ਆ ਰੁੱਝਿਆ ਹੋਇਆ ਵੇਖਿਆ ਗਿਆ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਸ਼ਾਇਦ ਇਸ ਦਾ ਪਤਾ ਵੀ ਨਹੀਂ ਹੋਣਾ। ਗੱਲ ਇਹ ਆ ਕਿ ਪੰਜਾਬ ਦਾ ਸਿਸਟਮ, ਪੰਜਾਬ ਦੇ ਵਿੱਚ ਚੱਲਦੀਆਂ ਸਰਕਾਰਾਂ, ਪੰਜਾਬ ਦੇ ਅੰਦਰ ਦਾ ਜਿਹੜਾ ਢਾਂਚਾ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਤਾਂ ਇਸ ਚੀਜ਼ ਲਈ ਮਜਬੂਰ ਕਰਦਾ ਆ ਕਿ ਉਹ ਆਪਣਾ ਘਰ-ਬਾਰ ਛੱਡ ਕੇ, ਆਪਣੀ ਜਿਹੜੀ ਜੱਦੀ ਪੁਸ਼ਤੀ ਜ਼ਮੀਨ ਜਾਇਦਾਦ ਆ ਉਸ ਨੂੰ ਵੇਚ ਕੇ, ਆਪਣੇ ਸੁਪਨਿਆਂ ਨੂੰ ਮਾਰ ਕੇ ਆਪਣਾ ਮੁਲਕ, ਆਪਣੀ ਧਰਤੀ ਛੱਡਦੇ ਨੇ, ਤਾਂ ਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਜੇ ਬਾਹਰ ਜਾਂਦੇ ਹਾਂ ਤਾਂ ਬਾਹਰ ਜਾ ਕੇ ਕਿਤੇ ਨਾ ਕਿਤੇ ਅਸੀਂ ਜਿਹੜੇ ਚਾਰ ਪੈਸੇ ਆ ਉਹ ਕਮਾ ਲਾਂਗੇ, ਕਿਉਂਕਿ ਪੰਜਾਬ ਦੇ ਅੰਦਰ ਦਾਅਵਿਆਂ ਦੀ ਜਿਹੜੀ ਆ ਉਹ ਕੋਈ ਕਮੀ ਨਹੀਂ। ਪੰਜਾਬ ਦੇ ਅੰਦਰ ਦਾਅਵਿਆਂ 'ਚ ਕਿੰਨੇ ਹਜ਼ਾਰ ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਜਾ ਚੁੱਕੀਆਂ ਨੇ। ਦਾਅਵਿਆਂ ਦੇ ਵਿੱਚ ਤਾਂ 50,000 ਕਰੋੜ ਤੋਂ ਉੱਪਰ ਦਾ ਇਨਵੈਸਟਮੈਂਟ ਵੀ ਹੋ ਚੁੱਕਿਆ। ਪਰ ਇਸ ਚੀਜ਼ ਨੂੰ ਸਰਕਾਰ ਕਿਵੇਂ ਝੁਠਲਾਊਗੀ? ਜਿਹੜੇ ਹੁਣ ਅਮਰੀਕਾ ਤੋਂ ਡਿਪੋਰਟ ਕੀਤੇ ਨੌਜਵਾਨ ਪੰਜਾਬ ਭੇਜੇ ਗਏ ਨੇ, ਭਾਰਤ ਭੇਜੇ ਗਏ ਨੇ, ਝਾਤ ਸਾਨੂੰ ਆਪਣੇ ਸਿਸਟਮ ਤੇ ਮਾਰਨੀ ਪੈਣੀ ਆ। ਸਵਾਲ ਸਾਨੂੰ ਆਪਣੀ ਸਰਕਾਰ ਨੂੰ ਕਰਨਾ ਪੈਣਾ, ਨਾ ਕਿ ਇਹ ਕਹਿਣਾ ਚਾਹੀਦਾ ਕਿ ਟਰੰਪ ਬਹੁਤ ਗਲਤ ਕਰ ਰਿਹਾ। ਟਰੰਪ ਕੋਲ ਜਾਣਾ ਕਿਉਂ ਪਿਆ? ਇਸ ਸਿਸਟਮ ਨੂੰ ਸੁਧਾਰਨ ਵਾਲੇ ਇਸ ਚੀਜ਼ ਦਾ ਜਵਾਬ ਦੇਣ। ਰਿਵਰਸ ਮਾਈਗ੍ਰੇਸ਼ਨ ਦਾ ਢੋਲ ਬਹੁਤ ਚਿਰ ਤੋਂ ਵੱਜ ਰਿਹਾ, ਇਸ ਨੂੰ ਲੈ ਕੇ ਇੰਟਰਵਿਊਜ਼ ਵੀ ਹੁੰਦੀਆਂ ਨੇ, ਪਰ ਰਿਵਰਸ ਮਾਈਗ੍ਰੇਸ਼ਨ ਅਸਲ ਦੇ ਵਿੱਚ ਐਗਜ਼ਿਸਟ ਕਰਦੀ ਵੀ ਆ? ਕੌਣ ਮੁੜਨਾ ਚਾਹੁੰਦਾ ਉਹਨਾਂ ਮੁਲਕਾਂ ਦੇ ਵਿੱਚੋਂ? ਇਸ ਚੀਜ਼ ਦੇ ਉੱਤੇ ਜਿਹੜੀ ਆ ਅੱਜ ਚਰਚਾ ਹੋਣੀ ਚਾਹੀਦੀ ਆ। ਨੌਜਵਾਨ ਅਮਰੀਕਾ ਤੋਂ ਪਰਤ ਰਹੇ ਨੇ, 50-50 ਲੱਖ, 40-40 ਲੱਖ ਜਾਂ ਕਿੰਨਾ ਵੀ ਜਿਹੜੀ ਰਕਮ ਲਾ ਕੇ ਜਦੋਂ ਮੁੜ ਰਹੇ ਨੇ, ਤਾਂ ਉਹ ਮਾਨਸਿਕ ਤੌਰ ਦੇ ਉੱਤੇ ਵੀ ਬਹੁਤ ਵੱਡੀ ਜਿਹੜੀ ਆ ਉਹਨਾਂ ਦੇ ਲਈ ਇੱਕ ਮੁਸੀਬਤ ਖੜੀ ਹੋਣ ਵਾਲੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ 'ਚ, ਸ਼ਹਿਰਾਂ 'ਚ ਤਾਨੇ ਵੱਜਣਗੇ ਕਿ ਤੂੰ ਅਮਰੀਕਾ ਗਿਆ ਸੀ, ਜਾਂ ਬਹੁਤ ਸਾਰੇ ਇਹ ਲੋਕ ਜਿਹੜੇ ਆ ਹੁਣ ਕਮੈਂਟ ਵੀ ਇਸ ਚੀਜ਼ ਦੇ ਉੱਤੇ ਕਰ ਰਹੇ ਨੇ ਕਿ ਅਮਰੀਕਾ ਗਏ ਕੀ ਲੈਣ ਸੀ। ਭਾਈ, ਜੇ ਕੋਈ ਜਾਂਦਾ ਆ ਤਾਂ ਉਹਦੀਆਂ 100 ਮਜਬੂਰੀਆਂ ਹੋਣਗੀਆਂ। ਹਾਂ, ਜਿਹੜੇ ਦੇਖਾ ਦੇਖੀ ਜਾਂਦੇ ਨੇ ਉਸ ਚੀਜ਼ ਨੂੰ ਹਮੇਸ਼ਾ ਹੀ ਗਲਤ ਮੰਨਿਆ ਗਿਆ। ਸੋ ਬਹੁਤ ਵੱਡੀ ਖਬਰ ਆ ਕਿ ਅਮਰੀਕਾ ਦੇ ਵੱਲੋਂ ਜੋ ਡੈਪੋਟੇਸ਼ਨ ਦੀ ਜੋ ਆਰੰਭਤਾ ਆ ਉਹ ਕਰ ਦਿੱਤੀ ਗਈ ਆ। ਭਾਰਤ ਦੇ ਵਿੱਚ ਵੀ ਅਮਰੀਕਾ ਦੇ ਵੱਲੋਂ ਜਿਹੜੇ ਆ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਭਾਰਤੀਆਂ ਨੂੰ ਅੰਮ੍ਰਿਤਸਰ ਜਿਹੜਾ ਆ ਉਹ ਅਮਰੀਕਨ ਮਿਲਟਰੀ ਦੇ ਜਹਾਜ਼ ਦੇ ਰਾਹੀਂ ਭੇਜਿਆ ਜਾ ਚੁੱਕਿਆ।